ਪੰਜਾਬ ਵਿੱਚ ਫੇਸਲੈਸ ਆਰਟੀਓ ਸਿਸਟਮ ਲਾਗੂ ਹੋਣ ਤੋਂ ਬਾਅਦ ਹੁਣ ਟਰਾਂਸਪੋਰਟ ਵਿਭਾਗ ਨੇ ਚਲਾਨ ਕਾਊਂਟਰ ਵੀ ਪੂਰੀ ਤਰ੍ਹਾਂ ਬੰਦ ਕਰ ਦਿੱਤੇ ਹਨ। ਵਿਭਾਗ ਨੇ ਸਾਫ਼ ਕੀਤਾ ਹੈ ਕਿ ਹੁਣ ਕਿਸੇ ਵੀ ਵਾਹਨ ਚਾਲਕ ਤੋਂ ਆਰਟੀਓ ਦਫ਼ਤਰ ਵਿੱਚ ਨਕਦ ਰਾਸ਼ੀ ਨਹੀਂ ਲਈ ਜਾਵੇਗੀ ਤੇ ਸਾਰੇ ਚਲਾਨ ਸਿਰਫ ਆਨਲਾਈਨ ਮੋਡ ਵਿੱਚ ਹੀ ਭਰੇ ਜਾਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆਰਟੀਓ ਦੀਆਂ ਛਪੰਜਾ ਸੇਵਾਵਾਂ ਸੇਵਾ ਕੇਂਦਰਾਂ ਅਤੇ ਇੱਕ ਹਜ਼ਾਰ ਛਿਹੱਤਰ ਹੈਲਪਲਾਈਨ ਤੇ ਸ਼ਿਫਟ ਕਰਨ ਤੋਂ ਬਾਅਦ ਆਰਟੀਓ ਦਫ਼ਤਰਾਂ ਨੂੰ ਜਿੰਦੇ ਲਗਾ ਦਿੱਤੇ ਗਏ ਨੇ, ਪਰ ਚਲਾਨ ਭੁਗਤਾਨ ਦੀ ਪ੍ਰਕਿਰਿਆ ਨੂੰ ਲੈ ਕੇ ਸਥਿਤੀ ਸਪਸ਼ਟ ਨਹੀਂ ਸੀ। ਵੀਰਵਾਰ ਨੂੰ ਕਈ ਲੋਕ ਚਲਾਨ ਭਰਨ ਆਰਟੀਓ ਦਫ਼ਤਰ ਪਹੁੰਚੇ, ਪਰ ਗੇਟ ਬੰਦ ਹੋਣ ਕਾਰਨ ਉਹਨਾਂ ਨੂੰ ਮੁੜਨਾ ਪਿਆ। ਦੱਸ ਦਈਏ ਕਿ ਟ੍ਰੈਫਿਕ ਪੁਲਿਸ ਅਤੇ ਆਰਟੀਓ ਦੋਵੇਂ ਵਿਭਾਗ ਚਲਾਨ ਹੁਣ ਆਨਲਾਈਨ ਹੀ ਕਰਦੇ ਨੇ। ਅਜਿਹੇ ਦੇ ਵਿੱਚ ਭੁਗਤਾਨ ਦੀ ਪ੍ਰਕਿਰਿਆ ਵੀ ਹੁਣ ਆਨਲਾਈਨ ਹੋਵੇਗੀ। ਚਲਾਨ ਬਣਨ ਸਮੇਂ ਵੀ ਵਾਹਨ ਚਾਲਕ ਨੂੰ ਚਲਾਨ ਦੀ ਰਾਸ਼ੀ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਜੇਕਰ ਚਾਲਕ ਮੌਕੇ ਤੇ ਭੁਗਤਾਨ ਕਰ ਦੇਵੇ ਤਾਂ ਉਸ ਨੂੰ ਆਪਣੇ ਦਸਤਾਵੇਜ਼ ਜਮ੍ਹਾਂ ਨਹੀਂ ਕਰਵਾਉਣੇ ਪੈਂਦੇ। ਜੇਕਰ ਚਲਾਨ ਦਾ ਭੁਗਤਾਨ ਮੌਕੇ ਤੇ ਨਹੀਂ ਕੀਤਾ ਜਾਂਦਾ ਤਾਂ ਪੁਲਿਸ ਜਾਂ ਫਿਰ ਆਰਟੀਓ ਦਸਤਾਵੇਜ਼ ਜ਼ਬਤ ਕਰ ਲੈਂਦੇ ਹਨ। ਬਾਅਦ ਵਿੱਚ ਜਦੋਂ ਚਾਲਕ ਆਨਲਾਈਨ ਚਲਾਨ ਦਾ ਭੁਗਤਾਨ ਕਰਦਾ ਹੈ ਤਾਂ ਉਹ ਰਸੀਦ ਦਿਖਾ ਕੇ ਆਪਣੇ ਦਸਤਾਵੇਜ਼ ਵਾਪਿਸ ਲੈ ਸਕਦਾ ਹੈ। ਆਰਟੀਓ ਕੁਲਦੀਪ ਬਾਵਾ ਨੇ ਦੱਸਿਆ ਹੈ ਕਿ ਵਿਭਾਗ ਹੁਣ ਆਨਲਾਈਨ ਭੁਗਤਾਨ ਤੋਂ ਬਾਅਦ ਦਸਤਾਵੇਜ਼ ਚਾਲਕ ਦੇ ਘਰ ਤੱਕ ਭੇਜਣ ਦੀ ਯੋਜਨਾ ਤੇ ਕੰਮ ਕਰ ਰਿਹਾ ਹੈ। ਜਿਵੇਂ ਹੀ ਆਨਲਾਈਨ ਪੇਮੈਂਟ ਹੁੰਦੀ ਹੈ, ਉਸ ਦੀ ਜਾਣਕਾਰੀ ਆਰਟੀਓ ਨੂੰ ਮਿਲ ਜਾਵੇਗੀ ਅਤੇ ਦਸਤਾਵੇਜ਼ ਪੋਸਟ ਜ਼ਰੀਏ ਘਰ ਭੇਜੇ ਜਾਣਗੇ। ਇਸ ਦੀ ਦਲਾਲਾਂ ਦੀ ਭੂਮਿਕਾ ਹੁਣ ਖਤਮ ਹੋਵੇਗੀ। ਦੱਸ ਦਈਏ ਕਿ ਆਨਲਾਈਨ ਵਿਵਸਥਾ ਲਾਗੂ ਹੋਣ ਨਾਲ ਹੁਣ ਦਲਾਲੀ ਦੀ ਖੇਡ ਵੀ ਜੋ ਹੈ ਖਤਮ ਹੋਵੇਗੀ। ਪਹਿਲਾਂ ਚਲਾਨ ਭੁਗਤਾਨ ਲਈ ਦਫ਼ਤਰ ਜਾਣ ਵਾਲੇ ਲੋਕਾਂ ਨੂੰ ਦਲਾਲ ਰਸਤੇ ਵਿੱਚ ਫੜ ਲੈਂਦੇ ਸਨ ਤੇ ਕਈ ਵਾਰ ਪੈਸੇ ਲੈ ਕੇ ਗਾਇਬ ਵੀ ਹੋ ਜਾਂਦੇ ਸਨ। ਹੁਣ ਲੁਧਿਆਣਾ ਆਰਟੀਓ ਦਫ਼ਤਰ ਵਿੱਚ ਅਜਿਹੇ ਮਾਮਲਿਆਂ ਦੇ ਵਿੱਚ ਕਈ ਦਲਾਲਾਂ ਤੇ ਕੇਸ ਵੀ ਦਰਜ ਹੋ ਚੁੱਕੇ ਨੇ। ਦੋ ਸੌ ਸੱਠ ਚਲਾਨ ਅਜੇ ਪੈਂਡਿੰਗ ਦੱਸੇ ਜਾ ਰਹੇ ਨੇ। ਆਰਟੀਓ ਕੁਲਦੀਪ ਸਿੰਘ ਬਾਵਾ ਨੇ ਦੱਸਿਆ ਹੈ ਕਿ ਦਫ਼ਤਰ ਦੇ ਵਿੱਚ ਅਜੇ ਕਰੀਬ ਦੋ ਸੌ ਸੱਠ ਚਲਾਨ ਜੋ ਹੈ ਪੈਂਡਿੰਗ ਹਨ, ਜੋ ਪੁਲਿਸ ਵੱਲੋਂ ਆਏ ਹਨ ਤੇ ਇਹਨਾਂ ਮਾਮਲਿਆਂ ਲਈ ਇੱਕ ਮੁਲਾਜ਼ਮ ਨੂੰ ਨਿਯੁਕਤ ਕੀਤਾ ਗਿਆ ਹੈ ਜੋ ਕਿ ਲੋਕਾਂ ਨੂੰ ਆਨਲਾਈਨ ਭੁਗਤਾਨ ਦੀ ਪ੍ਰਕਿਰਿਆ ਵੀ ਸਮਝਾਏਗਾ। ਉਹ ਕਿਸੇ ਤੋਂ ਨਕਦੀ ਰਾਸ਼ੀ ਨਹੀਂ ਲਵੇਗਾ। ਆਨਲਾਈਨ ਚਲਾਨ ਭਰਨ ਦੀ ਜੋ ਪ੍ਰਕਿਰਿਆ ਹੈ, ਉਸ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਲੋਕਾਂ ਨੂੰ ਟ੍ਰੈਫਿਕ ਚਲਾਨ ਭਰਨ ਲਈ ਨਾ ਥਾਣੇ ਜਾਣ ਦੀ ਲੋੜ ਹੈ ਤੇ ਨਾ ਹੀ ਕੋਰਟ ਦੇ ਗੇੜੇ ਕੱਢਣ ਦੀ। ਤੁਸੀਂ ਘਰ ਬੈਠੇ ਮੋਬਾਈਲ ਜਾਂ ਫਿਰ ਆਪਣੇ ਲੈਪਟਾਪ ਤੋਂ ਆਨਲਾਈਨ ਚਲਾਨ ਜੋ ਹੈ ਭਰ ਸਕਦੇ ਹੋ।